ਰਾਂਝੇ ਮੱਝੀਆਂ ਚਰਾਈਆਂ, ਡੋਲੀ ਲੈ ਗਏ ਨੇ ਖੇੜੇ ਵੇ ਲੱਗ ਗਏ ਨੈਣਾਂ ਵੇ।
ਸੋ ਦੋਸਤੋ, ਆਪਾਂ ਸ਼ੌਕਤ ਅਲੀ ਸਾਹਿਬ ਨੂੰ ਸ਼ਰਧਾਂਜਲੀ ਦੇਣ ਲਈ ਉਹਨਾਂ ਦੇ ਜੀਵਨ ਤੇ ਆਧਾਰਿਤ ਬਾਇਓਗ੍ਰਾਫੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸੋ ਆਪਾਂ ਅੱਜ ਦੀ ਵੀਡੀਓ ਵਿੱਚ ਸ਼ੌਕਤ ਅਲੀ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੇ ਕਰੀਅਰ ਬਾਰੇ, ਉਹਨਾਂ ਦੇ ਪਰਿਵਾਰ ਬਾਰੇ ਤੇ ਉਹਨਾਂ ਦੇ ਸੰਘਰਸ਼ ਬਾਰੇ ਪੂਰੇ ਵਿਸਤਾਰ ਵਿੱਚ ਗੱਲਬਾਤ ਕਰਾਂਗੇ ਤੇ ਉਹਨਾਂ ਦੀ ਮੌਤ ਦਾ ਅਸਲ ਕਾਰਨ ਕੀ ਰਿਹਾ, ਉਸ ਤੇ ਵੀ ਆਪਾਂ ਚਰਚਾ ਕਰਾਂਗੇ। ਸੋ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਤੇ ਦੋਸਤੋ, ਸ਼ੌਕਤ ਅਲੀ ਸਾਹਿਬ ਦੀ ਗਾਇਕੀ ਨੂੰ ਪਿਆਰ ਕਰਨ ਵਾਲੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਚੱਲਦੀ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟਾਂ ਵਿੱਚ ਵਾਹਿਗੁਰੂ ਜੀ ਲਿਖ ਕੇ ਸ਼ੌਕਤ ਅਲੀ ਸਾਹਿਬ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਜ਼ਰੂਰ ਕਰੋ। ਸੋ ਦੋਸਤੋ, ਹੁਣ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਆਪਾਂ ਸ਼ੌਕਤ ਅਲੀ ਸਾਹਿਬ ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ।
ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਉਹ ਸੱਜਣਾ ਵੀ ਮਰ ਜਾਣਾ।
ਸ਼ੌਕਤ ਅਲੀ ਸਾਹਿਬ ਦਾ ਜਨਮ 3 ਮਈ 1944 ਨੂੰ ਮੀਆਂ ਫਕੀਰ ਬਖਸ਼ ਦੇ ਘਰ ਮਲਕਵਾਲ, ਲਾਹੌਰ, ਪਾਕਿਸਤਾਨ ਵਿਖੇ ਹੋਇਆ। ਉਹਨਾਂ ਦੇ ਪਿਤਾ ਜੀ ਪੇਸ਼ੇ ਵਜੋਂ ਦਰਜੀ ਸੀ ਤੇ ਪਹਿਲਵਾਨੀ ਦਾ ਵੀ ਸ਼ੌਂਕ ਰੱਖਦੇ ਸੀ। ਸ਼ੌਕਤ ਅਲੀ ਸਾਹਿਬ ਨੂੰ ਆਪਣੇ ਘਰ ਵਿੱਚ ਹੀ ਸੰਗੀਤਕ ਮਾਹੌਲ ਮਿਲਿਆ ਤੇ ਉਹਨਾਂ ਨੇ ਛੋਟੀ ਉਮਰ ਤੋਂ ਹੀ ਮਿਊਜ਼ਿਕ ਸਿੱਖਣਾ ਸ਼ੁਰੂ ਕਰ ਦਿੱਤਾ। ਸ਼ੌਕਤ ਅਲੀ ਸਾਹਿਬ ਨੇ ਆਪਣੇ ਭਰਾ ਇਨਾਇਤ ਅਲੀ ਖਾਨ ਤੋਂ ਸੰਗੀਤ ਦੀਆਂ ਬਰੀਕੀਆਂ ਸਿੱਖੀਆਂ ਤੇ ਜਦੋਂ ਉਹ ਸਕੂਲ ਕਾਲਜ ਵਿੱਚ ਸੀ, ਉਸ ਸਮੇਂ ਵੀ ਉਹ ਲਗਭਗ ਹਰ ਇੱਕ ਕਲਚਰਲ ਪ੍ਰੋਗਰਾਮ ਵਿੱਚ ਭਾਗ ਲੈਂਦੇ ਸੀ ਤੇ ਕਾਲਜ ਵਿੱਚ ਉਹ ਜਿੰਨਾ ਵੀ ਪ੍ਰੋਗਰਾਮਾਂ ਵਿੱਚ ਭਾਗ ਲੈਂਦੇ ਸੀ ਤਾਂ ਉਹਨਾਂ ਦੀ ਸਿੰਗਿੰਗ ਨੂੰ ਸਾਰੇ ਬਹੁਤ ਜ਼ਿਆਦਾ ਸਲਾਹੁੰਦੇ ਸੀ। ਸੋ ਇਸ ਤਰ੍ਹਾਂ ਉਹਨਾਂ ਦਾ ਸੰਗੀਤ ਨਾਲ ਪਿਆਰ ਵੱਧਦਾ ਗਿਆ। ਸ਼ੌਕਤ ਅਲੀ ਸਾਹਿਬ ਦੇ ਤਿੰਨੇ ਪੁੱਤਰ ਵੀ ਬਹੁਤ ਹੀ ਵਧੀਆ ਗਾਇਕ ਆ। ਉਹਨਾਂ ਦੇ ਬੇਟੇ ਇਮਰਾਨ ਸ਼ੌਕਤ ਅਲੀ, ਅਮੀਰ ਸ਼ੌਕਤ ਅਲੀ, ਮੋਹਸਿਨ ਸ਼ੌਕਤ ਅਲੀ ਤਿੰਨੇ ਹੀ ਚੋਟੀ ਦੇ ਪਾਕਿਸਤਾਨੀ ਸਿੰਗਰ ਆ। ਸ਼ੌਕਤ ਅਲੀ ਸਾਹਿਬ ਨੇ ਆਪਣੇ ਪ੍ਰੋਫੈਸ਼ਨਲ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਸੰਨ 1963 ਵਿੱਚ ਫਿਲਮ ਮਾਂ ਕੇ ਆਂਸੂ ਤੋਂ ਕੀਤੀ ਤੇ ਨਾਲ ਦੀ ਨਾਲ ਉਹਨਾਂ ਨੇ ਪੰਜਾਬੀ ਫਿਲਮ ਤੀਸ ਮਾਰ ਖਾਨ ਵਿੱਚ ਵੀ ਪਲੇਬੈਕ ਸਿੰਗਿੰਗ ਕੀਤੀ। ਇਸ ਦੇ ਨਾਲ ਹੀ ਉਹਨਾਂ ਦੇ ਜੇ ਸੰਗੀਤਿਕ ਸਫ਼ਰ ਦੀ ਸ਼ੁਰੂਆਤ ਸ਼ੁਰੂ ਹੋ ਗਈ, ਪਰ ਉਹਨਾਂ ਨੂੰ ਜ਼ਿਆਦਾ ਪਹਿਚਾਣ ਸੂਫੀ ਸਿੰਗਿੰਗ ਤੋਂ ਮਿਲੀ। ਤੇ ਦੋਸਤੋ, ਉਹਨਾਂ ਦਾ ਜੋ ਪਹਿਲਾ ਗੀਤ ਸੁਪਰਹਿੱਟ ਹੋਇਆ ਉਹ ਸੀ ਪਗੜੀ ਉਤਾਰ ਚੋਰਾ ਤੇ ਇਸ ਦੇ ਨਾਲ ਹੀ ਉਹਨਾਂ ਨੇ ਹੋਰ ਵੀ ਬਹੁਤ ਸਾਰੇ ਗੀਤ ਗਾਏ। ਉਹਨਾਂ ਨੇ ਸੈਫਲ ਮਲੂਕ ਗਾਇਆ, ਜਿਸ ਨੂੰ ਬਹੁਤ ਜ਼ਿਆਦਾ ਪੂਰੀ ਦੁਨੀਆ ਵਿੱਚ ਪਸੰਦ ਕੀਤਾ ਗਿਆ। ਸੰਨ 1970 ਵਿੱਚ ਸ਼ੌਕਤ ਅਲੀ ਸਾਹਿਬ ਨੇ ਲੰਡਨ ਦਾ ਦੌਰਾ ਕੀਤਾ ਤੇ ਗੀਤ ਗਾਇਆ, ਕਿਉਂ ਦੂਰ ਦੂਰ ਰਹਿੰਦੇ ਹੋ ਹਜ਼ੂਰ ਮੇਰੇ ਕੋਲੋਂ, ਮੈਨੂੰ ਦੱਸ ਦਿਓ ਹੋਇਆ ਕੀ ਕਸੂਰ ਮੇਰੇ ਕੋਲੋਂ।
ਸੋ ਇਸ ਦੇ ਨਾਲ ਹੀ ਉਹਨਾਂ ਦਾ ਜੇਕਰ ਆਪਾਂ ਆਪਣੇ ਪੰਜਾਬ ਇੰਡੀਆ ਦੀ ਗੱਲ ਕਰੀਏ ਤਾਂ ਹਰਭਜਨ ਮਾਨ ਸਾਹਿਬ ਨਾਲ ਬਹੁਤ ਜ਼ਿਆਦਾ ਪਿਆਰ ਸੀ, ਉਹ ਚੰਗੇ ਮਿੱਤਰ ਸੀ। ਇਸੇ ਕਾਰਨ ਹਰਭਜਨ ਮਾਨ ਸਾਹਿਬ ਨੇ ਸ਼ੌਕਤ ਅਲੀ ਸਾਹਿਬ ਦੀ ਮੌਤ ਦੇ ਉੱਤੇ ਡੂੰਘਾ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਪੋਸਟ ਵੀ ਸ਼ੇਅਰ ਕੀਤੀ ਤੇ ਉਹਨਾਂ ਨੇ ਬਹੁਤ ਹੀ ਭਾਵੁਕ ਹੁੰਦੇ ਕੁਝ ਲਾਈਨਾਂ ਲਿਖੀਆਂ। ਹਰਭਜਨ ਮਾਨ ਸਾਹਿਬ ਨੇ ਪੋਸਟ ਵਿੱਚ ਲਿਖਿਆ, ਤੁਰ ਗਿਆ ਸੁਰਾਂ ਦਾ ਸ਼ਹਿਜ਼ਾਦਾ ਜਨਾਬ ਸ਼ੌਕਤ ਅਲੀ ਸਾਹਿਬ। ਸ਼ੌਕਤ ਅਲੀ ਸਾਹਿਬ ਨਾਲ ਮੇਰੀ ਪਹਿਲੀ ਮੁਲਾਕਾਤ ਜਨਾਬ ਇਕਬਾਲ ਮਹਾਲ ਜਰੀਏ ਕਰੀਬ 1985 ਵਿੱਚ ਟੋਰਾਂਟੋ ਵਿੱਚ ਹੋਈ ਸੀ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਮੇਰੀ ਜਨਾਬ ਸ਼ੌਕਤ ਅਲੀ ਸਾਹਿਬ ਨਾਲ ਬਹੁਤ ਨਿੱਘੀ ਸਾਂਝ ਰਹੀ ਆ। ਇੱਧਰਲੇ ਪੰਜਾਬ ਦਾ ਸ਼ਾਇਦ ਹੀ ਕੋਈ ਅਜਿਹਾ ਲੋਕ ਗਾਇਕ ਹੋਵੇ ਜਿਸ ਦੀ ਗਾਇਕੀ ਨੇ ਜਨਾਬ ਸ਼ੌਕਤ ਅਲੀ ਸਾਹਿਬ ਦੀ ਗਾਇਕੀ ਦਾ ਅਸਰ ਨਾ ਕਬੂਲਿਆ ਹੋਵੇ। ਮੈਂ 1985 ਦੇ ਨੇੜੇ ਤੇੜੇ ਹੀ ਕਵਿਸ਼ਰੀ ਦੇ ਨਾਲ ਪੰਜਾਬੀ ਲੋਕ ਗਾਇਕੀ ਦੀ ਸ਼ੁਰੂਆਤ ਕੀਤੀ ਸੀ। ਜਦੋਂ ਮੈਂ ਸ਼ੌਕਤ ਸਾਹਿਬ ਨੂੰ ਮਿਲਿਆ ਤਾਂ ਉਹਨਾਂ ਦੀ ਗਾਇਕੀ ਨੇ ਮੈਨੂੰ ਇੰਨਾ ਮੁਤਾਸਰ ਕੀਤਾ ਕਿ ਕਿਧਰੇ ਨਾ ਕਿਧਰੇ ਉਹਨਾਂ ਦੀ ਗਾਇਕੀ ਦਾ ਅਸਰ ਮੇਰੀ ਗਾਇਕੀ ਉੱਤੇ ਹਮੇਸ਼ਾ ਰਿਹਾ। ਸ਼ੌਕਤ ਸਾਹਿਬ ਨਾਲ ਮੇਰੀਆਂ ਬਹੁਤ ਯਾਦਾਂ ਹਨ। ਮੈਨੂੰ ਇਸ ਗੱਲ ਦਾ ਵੀ ਫਖਰ ਹੈ ਕਿ ਉਹਨਾਂ ਮੇਰੀਆਂ ਕਈ ਫਿਲਮਾਂ ਦੇ ਗੀਤਾਂ ਨੂੰ ਆਵਾਜ਼ ਦੇ ਕੇ ਮਾਣ ਬਖਸ਼ਿਆ। ਸ਼ੌਕਤ ਸਾਹਿਬ ਦੇ ਬੇਵਕਤ ਤੁਰ ਜਾਣ ਦਾ ਬਹੁਤ ਦੁੱਖ ਹੈ। ਸ਼ੌਕਤ ਅਲੀ ਸਾਹਿਬ ਵਰਗੀ ਸ਼ਖਸੀਅਤ ਮੁੜ ਪੈਦਾ ਨਹੀਂ ਹੋਣੀ। ਪੰਜਾਬੀ ਮਾਂ ਬੋਲੀ ਦੀ ਝੋਲੀ ਵਿੱਚ ਉਹ ਜੋ ਮਾਣ ਮੱਤਾ ਸੰਗੀਤ ਪਾ ਕੇ ਗਏ ਹਨ, ਉਹ ਗੀਤ ਤੇ ਉਹਨਾਂ ਦੀ ਆਵਾਜ਼ ਹਮੇਸ਼ਾ ਅਮਰ ਰਹੇਗੀ। ਅੱਜ ਉਹਨਾਂ ਦਾ ਇਹ ਗੀਤ ਵਾਰ-ਵਾਰ ਮੇਰੇ ਕੰਨਾਂ ਵਿੱਚ ਗੂੰਜ ਰਿਹਾ। ਸ਼ੌਕਤ ਜਿਉਂਦਿਆਂ ਮੁੱਲ ਨਹੀਂ ਪੈਂਦੇ, ਵਕਤ ਨਹੀਂ ਰਹਿੰਦਾ, ਬੰਦੇ ਨਹੀਂ ਰਹਿੰਦੇ। ਸ਼ੌਕਤ ਅਲੀ ਸਾਹਿਬ ਦੇ ਪਰਿਵਾਰ ਅਤੇ ਪੂਰੀ ਦੁਨੀਆ ਵਿੱਚ ਬੈਠੇ ਸੰਗੀਤ ਪ੍ਰੇਮੀਆਂ ਨਾਲ ਦੁੱਖ ਸਾਂਝਾ ਕਰਦਾ ਹਾਂ। ਪਰਮਾਤਮਾ ਉਹਨਾਂ ਨੂੰ ਜੰਨਤਾਂ ਨਸੀਬ ਕਰੇ। ਸੋ ਇਹ ਸ਼ਬਦ ਲਿਖਦੇ ਹੋਏ ਹਰਭਜਨ ਮਾਨ ਸਾਹਿਬ ਭਾਵੁਕ ਨਜ਼ਰ ਆਏ। ਸ਼ੌਕਤ ਅਲੀ ਸਾਹਿਬ ਦੀ ਗਾਇਕੀ ਨੂੰ ਜਿੱਥੇ ਪਾਕਿਸਤਾਨ ਵਿੱਚ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਸੀ, ਉੱਥੇ ਭਾਰਤ ਵਿੱਚ ਤੇ ਪੂਰੀ ਦੁਨੀਆ ਵਿੱਚ ਜਿੱਥੇ ਵੀ ਪੰਜਾਬੀ ਲੋਕ ਵਸਦੇ ਆ ਜਾਂ ਜੋ ਹਿੰਦੀ ਸਮਝਦੇ ਆ, ਉਹ ਵੀ ਸ਼ੌਕਤ ਅਲੀ ਸਾਹਿਬ ਦੀ ਗਾਇਕੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਸੰਨ 2009 ਵਿੱਚ ਸ਼ੌਕਤ ਅਲੀ ਸਾਹਿਬ ਦਾ ਗਾਣਾ ਕਦੇ ਤਾਂ ਹੱਸ ਬੋਲ ਵੇ ਹਿੰਦੀ ਫਿਲਮ ਲਵ ਆਜਕਲ ਵਿੱਚ ਆਇਆ ਤੇ ਇਹ ਗਾਣਾ ਬਹੁਤ ਜ਼ਿਆਦਾ ਫੇਮਸ ਹੋਇਆ। PTV ਤੇ ਉਹਨਾਂ ਦਾ ਸ਼ੋਅ ਜੀ ਆਇਆਂ ਨੂੰ ਸੁਪਰ ਹਿੱਟ ਹੋਇਆ। 1983 ਵਿੱਚ ਪਹਿਲੀ ਵਾਰ ਸ਼ੌਕਤ ਅਲੀ ਸਾਹਿਬ ਅਮਰੀਕਾ ਗਏ। ਇਸ ਦੌਰਾਨ ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ ਤੇ ਉਹਨਾਂ ਨੇ ਇਸ ਤੇ ਵੀ ਇੱਕ ਬਹੁਤ ਹੀ ਵਧੀਆ ਗਾਣਾ ਗਾਇਆ, ਗੀਤ ਗਾਇਆ ਮਾਂ ਜੰਨਤ ਦਾ ਪਰਛਾਵਾਂ, ਜਿਸ ਨੂੰ ਪੂਰੀ ਦੁਨੀਆ ਵਿੱਚ ਬਹੁਤ ਜ਼ਿਆਦਾ ਮਕਬੂਲੀਅਤ ਹਾਸਲ ਹੋਈ। ਸੰਨ 1985 ਵਿੱਚ ਉਹਨਾਂ ਨੇ ਦੋ ਪਾਕਿਸਤਾਨੀ ਫਿਲਮਾਂ ਵਿੱਚ ਵੀ ਕਿਰਦਾਰ ਕੀਤਾ।
ਕਾਫਰਾ ਤੇ ਅਕਬਰਾ, ਇਹ ਫਿਲਮਾਂ 'ਚ ਵੀ ਉਹਨਾਂ ਦੇ ਰੋਲ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਜੇਕਰ ਆਪਾਂ ਸ਼ੌਕਤ ਅਲੀ ਸਾਹਿਬ ਦੇ ਅਵਾਰਡਸ ਦੀ ਗੱਲ ਕਰੀਏ, ਵੈਸੇ ਤਾਂ ਉਹਨਾਂ ਨੇ ਆਪਣੇ ਜੀਵਨ ਵਿੱਚ ਬਹੁਤ ਸਾਰੇ ਮਾਣ ਸਨਮਾਨ ਹਾਸਲ ਕੀਤੇ, ਪਰ ਜੇਕਰ ਉਹਨਾਂ ਦੇ ਆਪਾਂ ਕੁਝ ਖਾਸ ਅਵਾਰਡਸ ਦੀ ਗੱਲ ਕਰੀਏ ਤਾਂ ਉਹਨੇ ਸੰਨ 1990 ਵਿੱਚ ਪਾਕਿਸਤਾਨੀ ਗਵਰਨਮੈਂਟ ਨੇ ਸ਼ੌਕਤ ਸਾਹਿਬ ਨੂੰ ਪ੍ਰਾਈਡ ਆਫ ਪਰਫਾਰਮੈਂਸ ਖਿਤਾਬ ਨਾਲ ਨਵਾਜਿਆ ਤੇ ਸੰਨ 2013 ਵਿੱਚ ਪ੍ਰਾਈਡ ਆਫ ਪੰਜਾਬ the award ਦਿੱਤਾ ਗਿਆ। ਉਹਨਾਂ ਨੇ ਦੋ ਸ਼ਾਇਰੀ ਦੀਆਂ ਕਿਤਾਬਾਂ ਵੀ ਲਿਖੀਆਂ, ਹੰਝੂਆਂ ਦੇ ਆਲ੍ਹਣੇ, ਜੋ ਕਿ 2005 ਵਿੱਚ ਆਈ ਇਹ ਕਿਤਾਬ, ਤੇ ਦੂਜੀ ਕਿਤਾਬ ਉਹਨਾਂ ਦੀ ਸੰਨ 2006 ਵਿੱਚ ਆਈ, ਜਿਸ ਦਾ ਨਾਮ ਟਕੋਰਾਂ। ਇਸ ਤਰ੍ਹਾਂ ਵਧੀਆ ਗਾਇਕੀ ਨਾਲ ਸ਼ੌਕਤ ਅਲੀ ਸਾਹਿਬ ਨੇ ਕਰੋੜਾਂ ਹੀ ਲੋਕਾਂ ਨੂੰ ਆਪਣਾ ਫੈਨ ਬਣਾਇਆ ਤੇ ਬਹੁਤ ਸਾਰੇ ਮਾਣ ਸਨਮਾਨ ਹਾਸਲ ਕੀਤੇ। ਪਰ ਪਿਛਲੇ ਕੁਝ ਸਮੇਂ ਤੋਂ ਉਹ ਕੁਝ ਸਿਹਤ ਸਮੱਸਿਆਵਾਂ ਨਾਲ ਜੂਝ ਰਹੇ ਸੀ। ਉਹਨਾਂ ਨੂੰ ਡਾਇਬੀਟੀਜ਼ ਦੀ ਸ਼ਿਕਾਇਤ ਸੀ, ਇਸ ਤੋਂ ਬਿਨਾਂ ਉਹਨਾਂ ਦਾ ਲੀਵਰ ਫੇਲੀਅਰ ਸੀ ਤੇ ਕੁਝ ਸਮਾਂ ਪਹਿਲਾਂ ਉਹਨਾਂ ਦਾ ਹਾਰਟ ਬਾਈਪਾਸ ਵੀ ਹੋਇਆ ਸੀ। ਪਰ ਅਕਤੂਬਰ 2020 ਵਿੱਚ ਉਹਨਾਂ ਦੀ ਸਿਹਤ ਕੁਝ ਜ਼ਿਆਦਾ ਹੀ ਖਰਾਬ ਰਹਿਣ ਲੱਗ ਪਈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਵਿੱਚ ਵੀ ਭਰਤੀ ਕੀਤਾ ਗਿਆ। ਪਰ ਦੋਸਤੋ, 2 ਅਪ੍ਰੈਲ 2021 ਨੂੰ ਉਹ ਕਾਲਾ ਦਿਨ ਆਇਆ ਜਦੋਂ ਸ਼ੌਕਤ ਅਲੀ ਸਾਹਿਬ ਨੇ ਲਾਹੌਰ ਦੇ CMH hospital ਵਿੱਚ ਆਖਰੀ ਸਾਹ ਲਏ ਤੇ ਲੀਵਰ ਫੇਲੀਅਰ ਕਾਰਨ ਉਹਨਾਂ ਦਾ ਦੇਹਾਂਤ ਹੋ ਗਿਆ। ਸੋ ਦੋਸਤੋ, ਇਹ ਖਬਰ ਉਹਨਾਂ ਦੇ ਫੈਨਸ ਤੱਕ ਜਦੋਂ ਪਹੁੰਚੀ ਤਾਂ ਸਾਰੇ ਪਾਸੇ ਸੋਗ ਦੀ ਲਹਿਰ ਫੈਲ ਗਈ ਤੇ ਖਾਸ ਤੌਰ ਤੇ ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਝਟਕਾ ਲੱਗਿਆ। ਸੋ ਦੋਸਤੋ, ਸ਼ੌਕਤ ਅਲੀ ਸਾਹਿਬ ਵਰਗੇ ਮਹਾਨ ਗਾਇਕ ਕਦੇ-ਕਦੇ ਹੀ ਜਨਮ ਲੈਂਦੇ ਆ। ਉਹਨਾਂ ਨੂੰ ਲਹਿੰਦੇ ਤੇ ਚੜ੍ਹਦੇ ਪੰਜਾਬ ਵਿੱਚ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਤੇ ਸ਼ੌਕਤ ਅਲੀ ਸਾਹਿਬ ਨੇ ਹਮੇਸ਼ਾ ਹੀ ਆਪਣੀ ਸਾਫ਼ ਸੁਥਰੀ ਗਾਇਕੀ ਨਾਲ ਦਰਸ਼ਕਾਂ ਦਾ ਮਨੋਰੰਜਨ ਕੀਤਾ। ਚਾਹੇ ਸ਼ੌਕਤ ਅਲੀ ਸਾਹਿਬ ਇਸ ਸੰਸਾਰ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਗੀਤ ਹਮੇਸ਼ਾ ਅਮਰ ਰਹਿਣਗੇ ਤੇ ਰਹਿੰਦੀ ਦੁਨੀਆ ਤੱਕ ਲੋਕ ਉਹਨਾਂ ਦੇ ਗੀਤ ਸੁਣਦੇ ਰਹਿਣਗੇ। ਸੋ ਦੋਸਤੋ, ਅਸੀਂ ਆਪਣੇ ਚੈਨਲ ਤੇ ਸਾਡੀ ਪੂਰੀ ਟੀਮ ਵੱਲੋਂ ਸ਼ੌਕਤ ਅਲੀ ਸਾਹਿਬ ਨੂੰ ਸ਼ਰਧਾਂਜਲੀ ਦਿੰਦੇ ਹਾਂ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗੇ ਕਿ ਵਾਹਿਗੁਰੂ ਜੀ ਸ਼ੌਕਤ ਅਲੀ ਸਾਹਿਬ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।